ਤਪਦਾ ਸੱਚ ਨਿਊਜ਼ ਦੇਖਣ ਵਾਲੇ ਦੇਸ਼ ਵਿਦੇਸ਼ ਵਿੱਚ ਵਸਦੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਪੰਚਾਇਤੀ ਜਿਹੜੇ ਇਲੈਕਸ਼ਨ ਆ, ਉਹ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਜਿਹੜੀਆਂ ਉਹਨਾਂ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਪੂਰੇ ਆਗਾਜ਼ ਹੋ ਚੁੱਕਾ ਵਾ ਉਹਨਾਂ ਦਾ, ਤੇ ਜਿਹੜੇ ਕਾਗਜ਼ ਭਰਨ ਦੀ ਕਾਰਵਾਈ ਜਾਂ ਜੋ ਹੋਰ ਵੀ ਪ੍ਰਕਿਰਿਆ ਹੁੰਦੀ ਆ, ਉਹ ਸਾਰੀ ਜਿਹੜੀ ਆ ਉਹ ਜਾਰੀ ਆ, ਤੇ ਪੂਰੇ ਪੰਜਾਬ ਦੇ ਵਿੱਚ ਇਸ ਵਕਤ ਜਿਹੜਾ ਵਾ ਉਹ ਸਿਆਸੀ ਮਾਹੌਲ ਬਣਿਆ ਹੋਇਆ। ਤੇ ਇਸੇ ਸਭ ਦੇ ਉੱਤੇ ਚਰਚਾ ਕਰਨ ਦੇ ਲਈ ਅੱਜ ਸਾਡੇ ਨਾਲ ਵਿਧਾਨ ਸਭਾ ਹਲਕਾ ਜੀਰਾ ਤੋਂ ਬੀਜੇਪੀ ਦੇ ਯੂਥ ਦੇ ਸੀਨੀਅਰ ਆਗੂ ਗੌਰਵ ਚੋਪੜਾ ਜੀ ਸਾਡੇ ਨਾਲ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦੀ ਰਾਏ ਜਾਣਦੇ ਹਾਂ ਸਾਰੇ ਜਿਹੜਾ ਇਲੈਕਸ਼ਨ ਹੋ ਰਿਹਾ ਇਸ ਚੀਜ਼ ਨੂੰ ਲੈ ਕੇ। ਹਾਂਜੀ ਚੋਪੜਾ ਸਾਹਿਬ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ।
ਜੀ ਆਇਆਂ ਨੂੰ ਜੀ, ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਤਪਦਾ ਸੱਚ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਆਪਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਬੁਲਾਉਣਾ ਹਾਂ।
ਹਾਂਜੀ ਚੋਪੜਾ ਸਾਹਿਬ, ਜਿਹੜਾ ਇਲੈਕਸ਼ਨ ਹੋ ਰਿਹਾ ਵਾ, ਜਿਵੇਂ ਕਿ ਤੁਹਾਨੂੰ ਪਤਾ ਕਿ ਸਾਰੇ ਪੰਜਾਬ ਦੇ ਵਿੱਚ ਹੀ ਬਿਗਲ ਵੱਜ ਚੁੱਕਾ ਵਾ, ਤਰੀਕ ਅਨਾਉਂਸ ਹੋ ਚੁੱਕੀ ਆ।
ਜੀ, ਜੀ।
ਕਿੰਨਾ ਕੁ ਸੰਤੁਸ਼ਟ ਹੋ ਤੁਸੀਂ ਜਿਹੜਾ ਇਹ ਇਲੈਕਸ਼ਨ ਕਰਾਇਆ ਜਾ ਰਿਹਾ ਹੈ ਇਹਦੇ ਵੱਲੋਂ?
ਜੀ, ਸੰਤੁਸ਼ਟ, ਅਸੀਂ ਇਸ ਗੱਲ ਤੋਂ ਬਿਲਕੁਲ ਅਸੰਤੁਸ਼ਟ ਹਾਂ, ਕਿਉਂਕਿ ਇੱਥੇ ਜਿਹੜੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਰਕਰਾਂ ਦੀ ਗੱਲ ਸੁਣੀ ਜਾ ਰਹੀ ਹੈ, ਬਾਕੀ ਹੋਰ ਕਿਸੇ ਪਾਰਟੀ ਦੀ ਗੱਲ ਨਹੀਂ ਸੁਣੀ ਜਾ ਰਹੀ। ਕਿਸੇ ਪਾਰਟੀ ਦੀ ਕਾਗਜ਼ ਭਰਨ ਨਹੀਂ ਦਿੱਤੇ ਜਾ ਰਹੇ, ਪੂਰੀ ਤਰ੍ਹਾਂ ਗੁੰਡਾਗਰਦੀ ਹੋ ਰਹੀ ਹੈ ਪੂਰੀ। ਉਸ ਨੂੰ ਇੱਥੇ ਚੁੱਲ੍ਹਾ ਟੈਕਸ ਵੀ ਨਹੀਂ ਕੱਟ ਕੇ ਦਿੱਤਾ ਜਾ ਰਿਹਾ। ਅਸੀਂ ਇਸ ਗੱਲ ਤੋਂ ਬਹੁਤ ਪਰੇਸ਼ਾਨ ਹਾਂ ਅਸੀਂ ਹਾਂਜੀ, ਵਿਧਾਨ ਸਭਾ, ਅਸੀਂ ਮੁੱਖ ਚੋਣ ਕਮਿਸ਼ਨ ਤੇ ਸਾਨੂੰ ਬਹੁਤ ਵਿਸ਼ਵਾਸ ਹੈ ਚੋਣ ਕਮਿਸ਼ਨ ਤੇ, ਪਰ ਅਸੀਂ ਚੋਣ ਕਮਿਸ਼ਨ ਨੂੰ ਇਹ ਉਹਦੇ ਧਿਆਨ ਦੇ ਵਿੱਚ ਇਹ ਗੱਲ ਲਿਆਉਣਾ ਚਾਹੁੰਦਾ ਹਾਂ, ਵਿਧਾਨ ਸਭਾ ਹਲਕਾ ਜੀਰੇ ਦੇ ਵਿੱਚ ਇਹ ਚੋਣ ਹਲਕੇ ਦੇ ਵਿੱਚ ਇਹ ਚੁੱਲ੍ਹਾ ਟੈਕਸ ਨਹੀਂ ਕੱਟ ਕੇ ਦਿੱਤਾ ਜਾ ਰਿਹਾ ਕਿਸੇ ਨੂੰ, ਹੋਰ ਕਿਸੇ ਪਾਰਟੀ ਤੋਂ ਇਹ ਕਾਗਜ਼ ਰਾਜ ਜਿਹੜੀ ਕਰ ਰਹੀ ਹੈ ਪਾਰਟੀ, ਸਿਰਫ ਉਸੇ ਵਰਕਰ ਹੀ ਕਾਗਜ਼ ਭਰ ਰਹੇ ਹਨ, ਹੋਰ ਕਿਸੇ ਪਾਰਟੀ ਨੂੰ ਕਾਗਜ਼ ਭਰਨ ਨਹੀਂ ਦਿੱਤੇ ਜਾ ਰਹੇ।
ਇਹ ਜੀਰੇ ਹਲਕੇ ਦੀ ਗੱਲ ਕਰ ਰਹੇ ਹੋ ਤੁਸੀਂ? ਤੇ ਜਿਹੜਾ ਜਦੋਂ ਸੀਐਮ ਬਣਨ ਤੋਂ ਪਹਿਲਾਂ ਭਗਵੰਤ ਮਾਨ ਸਾਹਿਬ ਜਿਹੜੇ ਦਾਅਵੇ ਕਰਦੇ ਰਹੇ ਨੇ ਕਿ ਜਿਹੜੀ ਪੰਚਾਇਤੀ ਚੋਣਾਂ ਨੇ, ਇਹ ਲੋਕਤੰਤਰ ਦਾ ਸਭ ਤੋਂ ਵੱਡਾ ਜਿਹੜਾ ਵਾ ਉਹ ਨੀਂਹ ਹੁੰਦੀ ਆ, ਲੋਕਤੰਤਰ ਦੀ ਨੀਂਹ ਹੁੰਦੀ ਆ, ਤੇ ਇਹ ਸਭ ਤੋਂ ਵੱਡੀਆਂ ਚੋਣਾਂ ਜਿਹੜੀਆਂ ਉਹ ਪੰਚਾਇਤੀ ਚੋਣਾਂ ਹੁੰਦੀਆਂ ਨੇ, ਤੇ ਇਹਦੇ ਨਾਲ ਹੀ ਲੋਕਤੰਤਰ ਜਿਹੜਾ ਬਹਾਲ ਹੁੰਦਾ। ਤੇ ਫਿਰ ਤੁਹਾਨੂੰ ਕੀ ਲੱਗਦਾ ਕਿ ਹੁਣ ਜਿਹੜਾ ਵਾ ਇਹ ਉਹਨਾਂ ਦਾ ਕਹਿਣਾ ਸੀ ਕਿ ਲੋਕਤੰਤਰ ਅਸੀਂ ਨਿਰਪੱਖ ਚੋਣਾਂ ਕਰਾਵਾਂਗੇ, ਤੁਹਾਨੂੰ ਕੀ ਲੱਗਦਾ ਕਿ ਨਿਰਪੱਖ ਚੋਣਾਂ ਫਿਰ ਜਿਹੜੀਆਂ ਉਹ ਜਿਹੜੇ ਭਗਵੰਤ ਮਾਨ ਸਾਹਿਬ ਦੇ ਉਹ ਜਿਹੜੇ ਦਾਅਵੇ ਸੀ ਜਾਂ ਵਾਅਦੇ ਸੀ, ਉਹ ਦਾਅਵੇ ਹੀ ਰਹਿ ਗਏ ਸਿਰਫ?
<laughs> ਜੀ, ਤੁਸੀਂ ਇਹ ਕੀ ਗੱਲ ਕਰ ਰਹੇ ਹੋ? ਉਹਨਾਂ ਨੇ ਕਿਹਾ ਸੀ ਨਿਰਪੱਖ ਚੋਣਾਂ, ਨਿਰਪੱਖ ਚੋਣਾਂ ਤੇ ਆਪੇ ਹੀ ਹੋ ਗਈਆਂ। ਜਦੋਂ ਕਿਸੇ ਨੂੰ ਕਾਗਜ਼ ਨਹੀਂ ਭਰਨ ਦੇਣੇ, ਨਿਰਪੱਖ ਤੇ ਆਪੇ ਹੀ ਹੋ ਗਈਆਂ।
ਤੁਸੀਂ ਆਪ ਹੀ ਹਿਸਾਬ ਲਾਓ, ਜਦੋਂ ਕਿਸੇ ਪਾਰਟੀ ਤੇ ਦੂਜੀ ਨੂੰ ਪਾਰਟੀ ਨੂੰ ਕਾਗਜ਼ ਨਹੀਂ ਭਰਨ ਦੇਣੇ, ਕਿਸੇ ਨੂੰ ਚੁੱਲ੍ਹਾ ਟੈਕਸ ਨਹੀਂ ਕੱਟਣ ਦੇਣਾ, ਕੋਈ ਹੋਰ ਕੋਈ ਆਦਮੀ ਖਲੋ ਹੀ ਨਹੀਂ ਸਕਦਾ। ਨਿਰਪੱਖ ਆਪੇ ਉਹਨਾਂ ਦਾ ਹੋ ਗਿਆ, ਉਹਨਾਂ ਵੱਲੋਂ ਤੇ ਆਪੇ ਸਾਰਾ ਕੁਝ ਨਿਬੜ ਗਿਆ ਜੀ।
ਇਹ ਤੁਹਾਨੂੰ ਕੀ ਲੱਗਦਾ ਵਾ, ਕਿਉਂਕਿ ਇੱਕ ਬੰਨੇ ਤੇ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਸਾਡਾ ਜਿਹੜਾ ਵਾ ਉਹ ਗਰਾਊਂਡ ਪੂਰਾ ਤਿਆਰ ਆ, ਗਰਾਊਂਡ ਤੇ ਸਾਰੇ ਲੋਕ ਸਾਡੇ ਨਾਲ ਆ, ਤੇ ਫਿਰ ਕਾਗਜ਼ ਕਿਉਂ ਨਹੀਂ ਭਰਨ ਦਿੱਤੇ ਜਾ ਰਹੇ? ਤੁਹਾਨੂੰ ਕੀ ਲੱਗਦਾ ਕਿ ਉਹਨਾਂ ਨੂੰ ਇਸ ਕਿਤੇ ਨਾ ਕਿਤੇ ਕੋਈ ਸ਼ੱਕ, ਉਹਨਾਂ ਦੇ ਮਨ ਦੇ ਵਿੱਚ ਕੋਈ ਸ਼ੱਕ ਵਾ ਕਿ ਸਾਨੂੰ ਵੋਟਾਂ ਨਹੀਂ ਪੈਣਗੀਆਂ, ਜਾਂ ਹੋਰ ਕੋਈ ਕਾਰਨ ਇਹਦੇ ਮਗਰ ਮੰਨਦੇ ਹੋ?
ਜੀ, ਉਹਨਾਂ ਨੇ ਜੋ 3 ਸਾਲਾਂ, 2, 2.5 ਤੇ 2.5 3 ਸਾਲਾਂ ਵਿੱਚ ਜੋ ਉਹਨਾਂ ਨੇ ਕੰਮ ਕੀਤੇ ਹਨ, ਉਹਨਾਂ ਦੇ ਕੰਮਾਂ ਦੇ ਆਧਾਰ ਤੇ ਉਹਨਾਂ ਨੂੰ ਇਹ ਪੂਰਾ ਉਹਨਾਂ ਨੂੰ ਸ਼ੱਕ ਆ ਵੀ ਸਾਨੂੰ ਵੋਟਾਂ ਨਹੀਂ ਪਾਉਣੀਆਂ ਲੋਕਾਂ ਨੇ, ਉਹਨਾਂ ਨੇ ਕੋਈ ਕੰਮ ਨਹੀਂ ਕੀਤਾ ਤੇ ਉਹਨਾਂ ਨੂੰ ਪਤਾ ਸਾਨੂੰ ਵੋਟਾਂ ਨਹੀਂ ਪੈਣੀਆਂ, ਤਾਂ ਕਰਕੇ ਉਹ ਧੱਕੇ ਨਾਲ ਹੀ ਆਪਣੇ ਸਰਪੰਚ ਬਣਾਉਣਾ ਚਾਹੁੰਦੇ ਹਨ ਤੇ ਦੂਜੇ ਪਾਰਟੀਆਂ ਦੇ ਕਾਗਜ਼ ਨਹੀਂ ਭਰਨ ਦਿੱਤੇ ਜਾ ਰਹੇ ਤੇ ਤਾਂ ਕਰਕੇ।
ਤੁਸੀਂ ਕਹਿ ਰਹੇ ਹੋ ਕਿ ਜਿਹੜਾ ਕੰਮ ਕੋਈ ਨਹੀਂ ਕੀਤਾ, ਪਰ ਉਹਨਾਂ ਦਾ ਕਹਿਣਾ ਕਿ ਅਸੀਂ ਜਿਹੜਾ 2-2.5 ਸਾਲ ਦੇ ਵਿੱਚ ਜਿਹੜੀਆਂ ਬਹੁਤ ਜ਼ਿਆਦੀਆਂ ਜਿਹੜੀਆਂ ਉਹ ਕੰਮ ਕੀਤੇ ਆ। ਤੁਹਾਨੂੰ ਕੀ ਲੱਗਦਾ ਕਿ ਜਿਹੜਾ ਕੰਮ ਕੀਤੇ ਆ, ਜੇਕਰ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਸਿੱਧਾ ਪੁੱਛਾਂ ਕਿ 3 ਸਾਲ ਜਿਹੜੇ ਪਿਛਲੇ ਲੰਘ ਚੁੱਕੇ ਨੇ, ਉਹਨਾਂ 3 ਸਾਲਾਂ ਦੇ ਜੇ ਕੰਮਾਂ ਦੇ ਆਧਾਰ ਦੇ ਉੱਤੇ 3 ਸਾਲਾਂ ਦੇ ਵਿੱਚ 10 ਦੇ ਵਿੱਚੋਂ ਨੰਬਰ ਦੇਣੇ ਹੋਣ ਪੰਜਾਬ ਸਰਕਾਰ ਨੂੰ ਤੇ ਕਿੰਨੇ ਦਓਗੇ ਤੁਸੀਂ 10 ਦੇ ਵਿੱਚੋਂ?
ਮੇਰੇ ਹਿਸਾਬ ਨਾਲ ਤੇ ਉਹਨਾਂ ਨੂੰ ਕੋਈ ਜ਼ੀਰੋ ਨੰਬਰ ਦੇਣਾ ਚਾਹੀਦਾ।
ਪਰ ਉਹ ਤਾਂ ਕਹਿ ਰਹੇ ਸੀ ਅਸੀਂ ਸਾਰੇ ਕੰਮ ਕੀਤੇ ਆ।
ਉਹ ਸਾਰੇ ਕਾਗਜ਼ਾਂ ਵਿੱਚ ਹੀ ਹਨ, ਬਿਲਕੁਲ ਕਾਗਜ਼ਾਂ ਵਿੱਚ ਕੀਤੇ ਹੋਏ ਹਨ। ਕੋਈ ਵੀ ਗਰਾਊਂਡ ਲੈਵਲ ਤੇ ਕੋਈ ਕੰਮ ਕੀਤਾ ਹੋਵੇ ਤੇ ਵਿਖਾ ਕੇ ਵਿਖਾਵਣ। ਪਹਿਲੀਆਂ ਸਰਕਾਰਾਂ ਦੇ ਅਸੀਂ ਤੇ ਇਹਨਾਂ ਨੂੰ, ਇਹ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਲਿਆਂਦਾ ਸੀਗਾ ਕਿ ਇਹ ਕੁਛ ਚੰਗਾ ਹੈ। ਕਹਿੰਦੇ ਸੀ ਰੰਗਲਾ ਪੰਜਾਬ ਬਣਾਉਣਾ, ਭਗਵੰਤ ਮਾਨ ਸੀਐਮ ਕਹਿੰਦੇ ਸੀ ਅਸੀਂ ਰੰਗਲਾ ਪੰਜਾਬ ਬਣਾਉਣਾ, ਪਰ ਇਹਨਾਂ ਨੇ ਗੰਦਲਾ ਪੰਜਾਬ ਬਣਾ ਦਿੱਤਾ। ਦਿਨ ਦਿਹਾੜੇ ਚੋਰੀਆਂ ਹੋ ਰਹੀਆਂ ਨੇ, ਡਕੈਤੀਆਂ ਹੋ ਰਹੀਆਂ Law and order ਦੀ ਬੁਰੀ ਤਰ੍ਹਾਂ ਹਾਲਤ ਮਾੜੀ ਹੋਈ ਪਈ ਆ।
ਨੂੰ ਕਿਵੇਂ ਦੇਖ ਰਹੇ ਹੋ?
ਦਿਨ ਦਿਹਾੜੇ ਚੋਰੀਆਂ ਹੋ ਰਹੀਆਂ, ਲੁੱਟਾਂ ਖੋਹਾਂ ਹੋ ਰਹੀਆਂ, ਵਪਾਰੀ ਵਰਗ ਨੂੰ ਫਿਰੌਤੀਆਂ ਮਿਲ ਰਹੀਆਂ ਨੇ, ਤੁਰੇ ਜਾਂਦੇ ਆ ਰੋਜ਼ ਰੋਜ਼, ਹਰੇਕ ਦਿਨ, ਪ੍ਰਤੀ ਦਿਨ ਪਤਾ ਨਹੀਂ ਕਿੰਨੇ ਕੁ ਮੋਬਾਈਲ ਤੇ ਕਿੰਨੇ ਕੁ ਮੋਟਰਸਾਈਕਲ ਚੋਰੀ ਹੁੰਦੇ ਹਨ। ਤੇ ਅੱਗੋਂ ਪ੍ਰਸ਼ਾਸਨ ਦਾ ਇਹ ਜਵਾਬ ਹੁੰਦਾ ਹੈ ਕਿ ਇਹ ਤੁਹਾਨੂੰ ਅੱਗੋਂ ਜਦੋਂ ਲੋਕ ਪੁੱਛਣ ਜਾਂਦੇ ਹਨ, FIR ਦਰਜ ਕਰਨ ਜਾਂਦੇ ਹਨ, ਪ੍ਰਸ਼ਾਸਨ ਕਹਿੰਦਾ ਇਹ ਭੁੱਲ ਜਾਓ, ਇਹ ਤੁਹਾਨੂੰ ਨਹੀਂ ਹੁਣ ਮਿਲੇਗਾ। ਇਹ ਲਾਅ ਐਂਡ ਆਰਡਰ ਦੀ ਇਹ ਸਥਿਤੀ ਹੈ।
ਮਤਲਬ ਕਿ ਹੱਥ ਖੜੇ ਆ ਜੇ ਕਹਿ ਦਈਏ ਪ੍ਰਸ਼ਾਸਨ ਵੱਲੋਂ?
ਮੈਂ ਤੇ ਕਿਹਾ ਸੀ ਪ੍ਰਸ਼ਾਸਨ ਵੱਲੋਂ ਬਿਲਕੁਲ ਹੱਥ ਖੜੇ ਹਨ, ਬਿਲਕੁਲ ਸਰਕਾਰ ਫੇਲ ਆ, ਤਾਂ ਹੀ ਇਹ ਸਰਕਾਰ ਇਹ ਵੋਟਾਂ ਪੈਣ ਨਹੀਂ ਦੇਣਾ ਚਾਹੁੰਦੀ, ਇਹ ਕਾਗਜ਼ ਦੂਜੀਆਂ ਪਾਰਟੀਆਂ ਨੂੰ ਕਾਗਜ਼ ਭਰਨ ਨਹੀਂ ਦੇਣਾ ਚਾਹੁੰਦੀ।
ਜੇ ਨਿਰਪੱਖ ਇਲੈਕਸ਼ਨ ਹੋਣ ਤੇ ਤੁਹਾਨੂੰ ਕੀ ਲੱਗਦਾ ਕਿ ਕਿੰਨੇ ਕੁ ਆਮ ਆਦਮੀ ਪਾਰਟੀ ਦੇ ਕਿੰਨੇ ਕੁ ਸਰਪੰਚ ਜਿੱਤਣ?
ਮੈਂ ਕਿਹਾ ਜੀ, ਨਿਰਪੱਖ ਚੋਣਾਂ ਹੋਣ, ਕਾਗਜ਼ ਸਾਰਿਆਂ ਦੇ ਭਰੀਚਣ ਚੋਣ ਕਮਿਸ਼ਨ ਨੂੰ, ਇਹ ਚੋਣ ਕਮਿਸ਼ਨ ਨਿਰਪੱਖ ਚੋਣਾਂ ਕਰਾਵੇ ਤੇ ਆਮ ਆਦਮੀ ਪਾਰਟੀ ਦਾ ਕੋਈ ਸਰਪੰਚ ਨਾ ਜਿੱਤੇ, ਸਾਰੇ ਦੂਜੀਆਂ ਪਾਰਟੀਆਂ ਆਪਣਾ।
ਕੀ ਬੇਨਤੀ ਕੀ ਕਰੋਗੇ ਅਖੀਰ ਦੇ ਉੱਤੇ, ਜਿਹੜੀ ਪੰਜਾਬ ਦੀ ਜਨਤਾ ਉਹਨਾਂ ਨੂੰ ਤੇ ਪ੍ਰਸ਼ਾਸਨ ਨੂੰ ਤੇ ਚੋਣ ਕਮਿਸ਼ਨ ਨੂੰ ਕੀ ਬੇਨਤੀ ਕਰੋਗੇ?
ਮੈਂ ਇਹ ਚੋਣ ਕਮਿਸ਼ਨ ਨੂੰ, ਸਾਡੀ ਮਾਣਯੋਗ ਹੈ, ਅਸੀਂ ਉਹਦੀ ਅਸੀਂ ਚੋਣ ਕਮਿਸ਼ਨ ਨੂੰ, ਸਾਡਾ ਮਾਣਯੋਗ ਆ, ਅਸੀਂ ਉਹਨੂੰ ਇਹ ਹੀ ਬੇਨਤੀ ਕਰਦੇ ਹਾਂ ਚੋਣ ਕਮਿਸ਼ਨ ਨੂੰ ਕਿ ਉਹ ਨਿਰਪੱਖ ਹੋ ਕੇ ਨਿਰਪੱਖ ਚੋਣਾਂ ਕਰਾਉਣ। ਸਾਨੂੰ ਉਹਨਾਂ ਤੇ ਪੂਰਨ ਵਿਸ਼ਵਾਸ ਹੈ ਕਿ ਉਹ ਇਸ ਵੱਲ ਛੇਤੀ ਤੋਂ ਛੇਤੀ ਧਿਆਨ ਦੇਵੇ ਤਾਂ ਕਿ ਉਹ ਪੰਜਾਬ ਵਿੱਚ ਹਲਕਾ ਜੀਰੇ ਦੇ ਵਿੱਚ ਨਿਰਪੱਖ ਚੋਣਾਂ ਕਰਾ ਸਕੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।